ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਬਾਰੇ ਗੱਲ ਕਰਦੇ ਆਉਂਦੇ ਹਾਂ ਤੇ ਅਸੀਂ ਇੱਕ ਜਿਹੜੀ ਵਲਾਇਤੀ ਕਿੱਕਰ ਆ, Prosopis juliflora ਦਾ ਸਾਇੰਟੀਫਿਕ ਨੇਮ ਆ, ਇਹਦੇ ਬਾਰੇ ਚਰਚਾ ਅਸੀਂ ਤਿੰਨ ਚਾਰ ਵੀਡੀਓ ਬਣਾਈਆਂ ਹੈਗੀਆਂ, ਜਿਹੜੇ Punjab ਦੇ ਵਿੱਚ ਅਸੀਂ ਇਹ ਪਹਿਲੀ ਇਨਫੋਰਮੇਸ਼ਨ ਦਿੱਤੀ ਫਾਊਂਡੇਸ਼ਨ ਵੱਲੋਂ ਵੀ ਸਾਡੇ ਇਹ Punjab ਦੇ ਉੱਤੇ ਕਾਫੀ ਰਕਬੇ ਉੱਤੇ ਇਹਦਾ ਕਬਜ਼ਾ ਹੈਗਾ ਤੇ ਮਤਲਬ Aggressive colonizer ਆ, ਤਾਂ ਬਾਇਓਲੋਜੀਕਲ ਨਾਈਟਮੇਅਰ ਵੀ ਬੋਲਦੇ ਇਹਨੂੰ, ਮਤਲਬ ਇਹ ਵੱਧਦੀ ਤੁਰੀ ਜਾ ਰਹੀ ਆ। ਅੱਜ ਅਸੀਂ ਮਤਲਬ ਕਹਿੰਦਾ Fazilka ਜ਼ਿਲ੍ਹੇ ਦੇ ਇਲਾਕੇ ਵਿੱਚ ਆਏ ਹੋਏ ਹਾਂ। ਇਹ ਸਾਡੇ ਨਾਲ ਜਿਹੜਾ ਫਾਊਂਡੇਸ਼ਨ ਦਾ ਅਲਕੇਸ਼ ਬਿਸ਼ਨੋਈ ਹੈਗਾ, ਸਾਡੇ ਨਾਲ ਮੁੰਡਾ ਹੈਗਾ, ਇਹ ਇਹ ਕੋਆਰਡੀਨੇਟਰ ਹੈਗਾ ਇਸ ਇਲਾਕੇ ਦਾ, Fazilka ਦਾ। ਤੇ ਗੱਲ ਇਸ ਤੇ ਇਹ ਇਸ ਤਰ੍ਹਾਂ ਹੈ ਕਿ ਜਦੋਂ ਅਸੀਂ ਇਸ ਇਲਾਕੇ 'ਚ ਆਏ ਤਾਂ ਮਲੋਟ ਤੋਂ Fazilka ਰੋਡ ਜਿਹੜਾ ਹੋਇਆ ਪੂਰਾ ਫੁੱਲ ਇਸ ਵਲਾਇਤੀ ਕਿੱਕਰ ਨਾਲ ਭਰਿਆ ਹੋਇਆ। ਰੋਡ ਸਾਈਡ ਤੇ ਦੇਖੋਗੇ ਸਾਰੀ ਇਹੀ ਕਿੱਕਰ ਆ। ਅਬੋਹਰ ਤੋਂ Fazilka ਰੋਡ ਆ, ਉਹ ਵੀ ਇਹੀ ਇਸ ਨੇ ਇਹੀ ਹਾਲਾਤ ਆ। ਉਸ ਤੋਂ ਬਾਅਦ ਡੱਬਵਾਲੀ ਤੋਂ ਅਬੋਹਰ ਦਾ ਵੀ ਇਸ ਕਿੱਕਰ ਨੇ ਸਾਡਾ ਕਬਜ਼ਾ ਕੀਤਾ ਹੋਇਆ। ਉਸ ਤੋਂ ਬਾਅਦ ਮਤਲਬ ਜਿਹੜੀ ਸਾਡੀ ਜਿੰਨੀਆਂ ਵਾਈਲਡ ਲਾਈਫ ਸੈਂਚੁਰੀ ਹੈਗੇ, ਸਾਡੇ ਮਿਲਟਰੀ ਕੰਟੋਨਮੈਂਟ ਏਰੀਆ Punjab ਦੇ ਹੈਗੇ, ਸਾਰੀ ਮੈਕਸਿਮਮ ਇਹੀ ਚੀਜ਼ ਇਹੀ ਪਾਈ ਜਾਂਦੀ ਹੈਗੀ। ਇਹ ਹੌਲੀ ਹੌਲੀ ਇਹ ਸਪਰੈਡ ਕਰੀ ਤੁਰੀ ਜਾ ਰਹੀ ਆ। ਉਸ ਤੋਂ ਬਾਅਦ ਦੱਸਣਾ ਚਾਹਾਂਗੇ ਅਸੀਂ ਜਿਹੜੀਆਂ ਚਾਰ ਵੱਡੀਆਂ ਸਾਈਟਾਂ ਦੇਖੀਆਂ ਅੱਜ, ਉਹਦੇ ਵਿੱਚੋਂ ਇੱਕ ਟਾਹਲੀ ਵਾਲਾ ਜੱਟਾਂ ਪਿੰਡ ਆ, ਉਹਦੇ ਵਿੱਚ ਪੰਜ ਏਕੜ ਜ਼ਮੀਨ ਸਾਡੀ ਪੰਚਾਇਤੀ ਦੀ ਪਈ ਸੀ, ਉਹ ਸਾਰੀ ਸਾਰੀ ਇਹਦੇ ਨਾਲ ਭਰੀ ਪਈ, ਉੱਥੇ ਲੇਬਰ ਲੱਗੀ ਹੋਈ ਆ, ਉਹ ਕੱਢ ਰਹੀ ਹੈ ਲੇਬਰ। ਕੁਛ ਅਸੀਂ ਜੇਸੀਬੀ ਮਸ਼ੀਨਾਂ ਲਾ ਕੇ ਕੱਢਾਂਗੇ। ਸਾਰੀ ਸਾਰੀ ਪੰਜ ਦੇ ਪੰਜ ਕਿੱਲੇ ਇਸਨੇ ਆਪਣਾ ਮਤਲਬ ਕਬਜ਼ਾ ਕੀਤਾ। ਅਸੀਂ Native tree ਦੇ ਰੁੱਖ ਲਾਵਾਂਗੇ ਉੱਥੇ ਸਾਡੀ ਫਾਊਂਡੇਸ਼ਨ ਵੱਲੋਂ, ਇਹ ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ ਸਾਰਾ ਕਾਰ ਚੱਲ ਰਿਹਾ ਹੈਗਾ। ਉਸ ਤੋਂ ਬਾਅਦ ਸਾਡਾ ਇੱਕ ਕੁਹਾੜਿਆਂ ਵਾਲੀ ਪਿੰਡ ਹੈਗਾ, ਸੱਤ ਕਿੱਲੇ ਜਗ੍ਹਾ ਹੈਗੀ ਹੈ ਪੂਰੀ ਦੀ ਪੂਰੀ, ਮਤਲਬ ਕਿ ਸੱਤ ਦੇ ਸੱਤ ਕਿੱਲੇ ਇੱਕ ਆ ਤੇ ਚਾਰ ਕਿੱਲੇ ਪਿੰਡ 'ਚ ਕਹਿੰਦੇ ਹੋਰ ਆ, ਇਹ ਗਿਆਰਾਂ ਦੇ ਗਿਆਰਾਂ ਕਿੱਲੇ ਉੱਥੇ ਮਤਲਬ ਇਹ ਇੱਕ ਏਕੜ ਨਾਲ ਭਰੇ ਹੋਏ ਆ। ਇਹਨੂੰ ਅਸੀਂ ਕੰਮ ਕਰ ਕਾਰ ਚੱਲ ਪਿਆ ਹੈਗਾ, ਲੇਬਰ ਲੱਗੀ ਹੋਈ ਹੈ। ਉਦੋਂ ਬਾਅਦ ਅਸੀਂ ਜੇਸੀਬੀ ਮਸ਼ੀਨਾਂ ਲਾ ਕੇ ਨੇਟਿਵ ਰੁੱਖਾਂ ਨੂੰ ਭਰਨ ਦਾ ਕਾਰਜ ਕਰਾਂਗੇ। ਉਸ ਤੋਂ ਅਸੀਂ ਜਿਹੜੀ ਹੁਣ ਇੱਥੇ ਆਹ ਸਾਈਡ 'ਤੇ ਖੜ੍ਹੇ ਆ, ਭਗਵਾਨਪੁਰਾ ਪਿੰਡ ਆ, ਭਗਵਾਨਪੁਰ ਦੇ ਅੱਠ ਕਿੱਲੇ ਜ਼ਮੀਨ ਇਹ ਆ ਜਿਹੜੀ ਪੂਰੀ ਦੀ ਪੂਰੀ ਇੱਥੇ ਜਿਹੜੀ ਪਹਾੜੀ ਕਿੱਕਰ ਨਾਲ ਭਰੀ ਪਈ ਆ, ਸਾਰੇ ਕੰਡੇ ਹੀ ਕੰਡੇ, ਸਾਰਾ ਇਸ ਕਿੱਕਰ ਦੇ ਹੀ ਕਬਜ਼ਾ ਹੈਗਾ। ਤਾਂ ਉਸ ਤੋਂ ਇੱਕ ਗੁਰੂਸਰ ਜੋਧਾ ਪਿੰਡ ਆ, ਉੱਥੇ ਵੀ ਅਸੀਂ ਤਿੰਨ ਤਿੰਨ ਚਾਰ ਕਿੱਲੇ ਉੱਥੇ ਜਗ੍ਹਾ ਹੈਗੀ, ਉੱਥੇ ਵੀ ਸਾਰਾ ਮਤਲਬ ਕਹਿੰਦਾ ਭਰਿਆ ਹੋਇਆ ਇਸ ਪਹਾੜੀ ਕਿੱਕਰ ਨਾਲ। ਇਹ ਇਸ ਤੋਂ ਇਲਾਵਾ ਹੋਰ ਵੀ ਅਸੀਂ ਜਦੋਂ Fazilka ਦੇ ਵਿੱਚ ਬਲੋਕ ਨਾਲ ਗੱਲ ਕਰਦੇ ਹੈਗੇ ਆ, ਉਹ ਕਹਿੰਦੇ ਵੀ ਮਤਲਬ ਸੌ ਦੇ ਸੌ ਏਕੜ ਪਈ ਆ ਜ਼ਮੀਨ, ਦੋ ਸੌ ਤਿੰਨ ਸੌ ਕਿੱਲਾ ਇੱਕ ਇਹੋ ਜਿਹਾ ਪਿਆ ਹੈਗਾ ਇਸ ਇਲਾਕੇ ਦੇ ਵਿੱਚ ਜਿਹੜਾ ਕਿ ਇਸ ਕਿੱਕਰ ਨੇ ਭਰਿਆ ਭਰਿਆ ਪਿਆ। ਪੰਚਾਇਤੀ ਲੈਂਡ ਜਿਹੜੀ ਹੈਗੀ ਆ, ਉਹ ਲੈਂਡ ਨੂੰ ਹੌਲੀ ਹੌਲੀ ਰਿਵਾਈਵ ਕਰਨਾ ਪੈਣਾ ਹੈਗਾ। ਇੱਕ ਇੱਥੇ ਗੱਲ ਸਮਝਣੀ ਪੈਣੀ, ਇਸ ਕਿੱਕਰ ਨੂੰ ਇੰਨਾ ਕੱਢਣਾ ਆਸਾਨ ਨਹੀਂ ਹੈ ਕਿਉਂਕਿ ਇਹਦੇ ਵਿੱਚ ਸਾਨੂੰ ਲੇਬਰ ਬਹੁਤ ਚਾਹੀਦੀ ਆ, ਜੇਸੀਬੀ ਮਸ਼ੀਨਾਂ ਦੀ ਲੋੜ ਆ, ਉਦੋਂ ਬਾਅਦ ਜੜ ਕੱਢਣੀ ਆ, ਉਦੋਂ ਬਾਅਦ ਇਹਦੀ ਫਿਰ ਲੈਵਲਿੰਗ ਲੈਂਡ ਦੀ ਹੁੰਦੀ ਆ, ਫਿਰ ਜਾ ਕੇ ਸਾਡੇ ਕੋਲ Native tree ਵੀ ਚਾਹੀਦਾ। ਉਸ ਤੋਂ ਬਾਅਦ ਇਹ ਸਾਰਾ ਇੱਕ ਵੱਡੇ ਕਾਰਜ ਆ। ਇਸੇ ਤਰ੍ਹਾਂ ਸੌ ਕਿੱਲਾ ਰੱਲਾ ਪਿੰਡ ਆ ਸਾਡਾ, ਯੋਗਾ ਰੱਲਾ ਮਸ਼ਹੂਰ ਆ ਮਾਨਸਾ 'ਚ, ਉੱਥੇ ਅਸੀਂ ਬਹੁਤ ਵੱਡੇ ਮਤਲਬ ਕਹਿੰਦਾ ਲੈਵਲ ਦੀ ਉਹ ਸਾਰੀ ਪਹਾੜੀ ਇਸ ਕਿੱਕਰ ਨੇ ਭਰੀ ਹੋਈ ਆ, ਵਲਾਇਤੀ ਕਿੱਕਰ ਨਾਲ, ਉਹਨੂੰ ਕਢਾ ਕੇ ਹੁਣ ਕਾਰ ਚੱਲੀ ਜਾਂਦਾ। ਪਿਛਲੇ ਸਾਲ ਪੰਜ ਕਿੱਲੇ ਟਰਾਇਲ ਆਇਆ ਸੀ, ਉਹ 'ਚ ਟਰਾਇਲ ਸਕਸੈਸਫੁਲ ਹੋਇਆ, ਹੁਣ ਪੰਜ ਕਿੱਲੇ ਹੋਰ ਚੱਲ ਰਿਹਾ। ਇਸ ਵਾਰ ਪੰਜ ਪੰਜ ਦਸ ਕਿੱਲੇ ਹੋਰ ਵੀ ਰੱਲੇ ਤੋਂ ਕੱਢਣੇ ਅਸੀਂ। ਉਹ ਸਾਰਾ ਜਿਹੜਾ ਕਾਰਜ ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ ਇਹ ਚੱਲੀ ਤੁਰਿਆ ਜਾ ਰਿਹਾ।
ਇੱਕ ਗੱਲ ਇੱਥੇ ਹੋਰ ਸਮਝਣਾ ਪੈਣਾ ਹੈਗਾ, ਜਿਹੜੀ ਸਾਡੀ ਜਿਹੜੀ ਫਾਊਂਡੇਸ਼ਨ ਦਾ ਕੰਮ ਕਰਨ ਦਾ ਤਰੀਕਾ ਹੈਗਾ, ਉਹ ਮਤਲਬ ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ ਬਹੁਤ ਕਲੋਜ਼ਲੀ ਕੰਮ ਕਰਦੇ ਆ। ਤਾਂ ਇਹ ਜਿਹੜਾ ਤਰੀਕਾ ਹੈਗਾ, ਇਹਦੇ ਮਤਲਬ ਥੱਲੋਂ ਗਰਾਊਂਡ 'ਤੇ ਬਹੁਤ ਜ਼ਿਆਦਾ ਐਕਸ਼ਨ ਆ। ਮਤਲਬ ਜੇ ਅੱਜ ਦੀ ਆਪਾਂ ਗੱਲ ਕਰੀਏ, ਸਾਡੀਆਂ ਬਹੁਤ ਸਾਰੀਆਂ ਸਾਈਟਾਂ ਪ੍ਰੈਪਰੇਸ਼ਨ ਚੱਲੀ ਜਾਂਦੀ ਆ, ਮਤਲਬ ਕਿਤੇ ਸਾਡੀ ਮਸ਼ੀਨਰੀ ਚੱਲ ਰਹੀ, ਕਿਸੇ ਟਰੈਕਟਰ ਚੱਲ ਰਿਹਾ, ਪਿਟ ਡਿਗਿੰਗ ਚੱਲਦੀ ਹੈ, ਕਿਤੇ ਲੇਬਰ ਰਾਹੀਂ ਖੱਡੇ ਪੱਟੇ ਜਾ ਰਹੇ ਆ। ਇਹ ਸਾਰਾ ਕਾਰਜ ਬਹੁਤ ਹੀ ਸਹਿਜ ਨਾਲ ਹੋਣ ਵਾਲਾ, ਆਪਾਂ ਕਾਹਲੀ ਕਾਹਲੀ ਵਾਲਾ ਸਿਸਟਮ ਵਿੱਚ ਕੋਈ ਨਹੀਂ ਹੈਗਾ। ਜਿਵੇਂ ਆਪਾਂ ਇਹ ਸੋਚੀਏ ਵੀ ਬਰਸਾਤ ਆ ਗਈ ਉਦੋਂ ਹੀ ਅਸੀਂ ਐਕਟਿਵ ਹੋਣਾ, ਅਸੀਂ ਮਤਲਬ ਐਕਟਿਵ ਜੇ ਤੁਸੀਂ ਸੋਚੋਗੇ ਇਸ ਵਾਰ ਸਾਡੇ ਕੋਲ ਜੇ ਹਜ਼ਾਰ ਕਿੱਲਾ ਜ਼ਮੀਨ ਦਾ ਅਸੀਂ ਆਇਡੈਂਟੀਫਾਈ ਕੀਤਾ ਹੋਇਆ, ਉਹ ਆਇਡੈਂਟੀਫਾਈ ਇਸ ਤਰ੍ਹਾਂ ਨਹੀਂ ਹੋਇਆ, ਉਹ ਇੱਕਦਮ ਆਇਡੈਂਟੀਫਾਈ ਨਹੀਂ ਹੋਇਆ, ਉਹ ਜਾ ਕੇ ਆਇਡੈਂਟੀਫਾਈ ਹੋਇਆ। ਸਾਡੇ ਨਵੰਬਰ ਤੋਂ ਸਾਡੀ ਸਰਵਿਸ ਚੱਲਦੀ ਆ ਰਹੀ ਹੈ Punjab ਲਈ। ਉਹ ਜਿਹੜੀ ਸਰਵਿਸ ਨਵੰਬਰ ਤੋਂ ਜਿਹੜੀ ਚੱਲਦੀ ਆ ਰਹੀ ਹੈ, ਸਾਨੂੰ ਪਤਾ ਹੀਟ ਵੇਵ ਆਈ ਹੈ, ਸਾਰਾ ਸਾਰੇ ਲੋਕਾਂ ਨੂੰ ਪਤਾ ਲੱਗਿਆ, ਇਸ ਵਾਰ ਥੋੜ੍ਹਾ ਤਕਲੀਫ ਮੰਨੀ ਲੋਕਾਂ ਨੇ। ਪਰ ਪੁਆਇੰਟ ਇਹ ਵੀ ਸਾਡਾ ਜਿਹੜਾ ਕਾਰਜ ਆ ਬੜਾ ਸਲੋ, ਮਤਲਬ ਕਹਿੰਦਾ ਬੜੇ ਤਰੀਕੇ ਨਾਲ ਪ੍ਰੋਟੋਕੋਲ ਦੇ ਐਸਟੈਬਲਿਸ਼ ਜਿਹੜੇ ਹੋਏ ਆ ਉਹਦੇ ਹਿਸਾਬ ਨਾਲ ਚੱਲਦਾ ਹੋਇਆ ਅਸੀਂ ਗਰੀਨਰੀ ਕਰ ਰਹੇ ਥੱਲੇ। ਇਹਦਾ ਰਿਜ਼ਲਟ ਬਹੁਤ ਪੋਜ਼ੀਟਿਵ, ਕਿਉਂਕਿ ਅਸੀਂ ਇਸ ਇਸ ਵਾਰ ਅਸੀਂ ਤਕਰੀਬਨ ਚਾਰ ਪੰਜ ਸੌ ਕਿੱਲਾ ਜਿਹੜਾ ਹੈਗਾ ਉਹ Punjab ਦਾ ਰਿਵਾਈਵ ਕਰਨਾ ਹੈਗਾ। ਮਤਲਬ ਤੁਸੀਂ ਮਾਲਵੇ ਦਾ ਰੋਪੜ ਤੋਂ ਲੈ ਕੇ ਸਾਰਾ ਸਿਸਟਮ ਹੈਗਾ। ਇਸ ਲਈ ਬੇਨਤੀਆਂ ਪ੍ਰਵਾਨ ਕਰੀ, ਜਿਹੜੀ ਸਾਡੀ Aggressive colonizer ਸਾਡੇ Punjab ਦੇ ਵਿੱਚ ਇਹ ਫੈਲੀ ਹੋਈ ਆ, ਇਹ ਪਈ ਆ, ਉਹ ਪਿੰਡ ਪਿੰਡ ਫੈਲੀ ਹੋਈ ਹੈ ਮਾਲਵੇ ਦੇ ਵਿੱਚ। ਇਸ ਲਈ ਸਾਨੂੰ ਹੌਲੀ ਹੌਲੀ ਇਸ ਨੂੰ ਮਤਲਬ ਤਰੀਕੇ ਨਾਲ, ਸਾਡੇ ਕੋਲ ਪਹਿਲਾਂ ਸਾਡਾ ਸਟਾਕ ਹੋਣਾ ਜ਼ਰੂਰੀ ਹੈ ਸਾਡੇ ਕੋਲ ਨੇਟਿਵ ਰੁੱਖਾਂ ਦਾ। ਉਹਦੇ ਵਿੱਚ ਜੰਡ ਹੋਇਆ, ਫਲਾਈਆਂ ਹੋਈਆਂ, ਕਿੱਕਰਾਂ ਹੋਈਆਂ, ਕਿੱਕਰ ਸਾਡੀ ਦੇਸੀ ਕਿੱਕਰ ਜਿਹੜੀ ਪੀਲੇ ਫੁੱਲਾਂ ਵਾਲੀ, ਰੇਰੂ ਹੋਏ, ਨਿੰਮਾਂ ਹੋਈਆਂ, ਟਾਹਲੀਆਂ ਹੋਈਆਂ, ਬੇਰੀਆਂ ਹੋਈਆਂ, ਮਲੇ ਬੇਰੀਆਂ ਹੋਈਆਂ, ਇਹ ਸਾਰੇ ਵਣ, ਪੀਲੂ, ਬਰਨੇ, ਰੋਹੀੜੇ ਸਾਰੇ ਸਾਡੇ ਕੋਲ ਤਿਆਰ ਹੋਣੇ ਚਾਹੀਦੇ ਆ। ਸਾਡੇ ਕੋਲ ਜੋ ਸਟਾਕ ਹੈਗਾ, ਸਾਡੀ Nursery ਕੋਲ ਇਸ ਵਾਰ ਦਸ ਲੱਖ ਬੂਟਾ ਤਿਆਰ ਪਿਆ ਹੈਗਾ ਬਿਲਕੁਲ, ਜੋ ਫੀਲਡ ਵਿੱਚ ਜਾਣਾ ਹੈਗਾ ਆਉਣ ਵਾਲੇ ਆਹ ਤਿੰਨ ਮਹੀਨਿਆਂ ਦੇ ਵਿੱਚ। ਬਹੁਤ ਵੱਡੇ ਲੈਵਲ ਜਿਹੜੀ ਤੁਹਾਨੂੰ ਦੱਸਿਆ ਪਹਿਲਾਂ ਵੀ ਉਹ ਤਿਆਰ ਹੋਈ ਤੁਰਿਆ ਜਾ ਰਿਹਾ ਸਾਈਟਾਂ, ਉੱਥੋਂ ਫਟਾਫਟ ਸਾਡੀ ਗੱਡੀਆਂ ਹਰ ਰੋਜ਼ ਚਾਰ ਗੱਡੀਆਂ ਸਾਡੀ Nursery ਚੋਂ ਨਿਕਲਦੀ ਹੈਗੀਆਂ। ਇਸ ਲਈ ਬੇਨਤੀਆਂ ਪ੍ਰਵਾਨ ਕਰੋ। ਲਗਾਤਾਰ ਇਸ ਜਿਹੜੀ ਵਲਾਇਤੀ ਕਿੱਕਰ ਬਾਰੇ ਚਰਚਾ ਕਰਦੇ ਆਉਂਦੇ ਹਾਂ ਵੀ ਸਾਡੇ ਜਿਹੜੀ ਬਾਇਓਡਾਇਵਰਸਿਟੀ, ਜਿਹੜੀ ਇੱਕ ਜੈਵ ਵਿਭਿੰਨਤਾ ਹੁੰਦੀ ਉਹਨੂੰ ਬਹੁਤ ਵੱਡੇ ਲੈਵਲ ਦਾ ਨੁਕਸਾਨ ਕੀਤਾ ਇਸ ਜਿਹੜੀ ਵਲਾਇਤੀ ਕਿੱਕਰ ਨੇ ਆਪਣਾ ਕਬਜ਼ਾ ਕੀਤਾ ਇੱਥੇ। ਜਿਹਨੇ ਸਾਡੇ ਨੇਟਿਵ ਰੁੱਖ ਹੈਗੇ ਆ ਉਹ 'ਤੇ ਹੌਲੀ ਹੌਲੀ ਉਹਨੂੰ ਕਵਰ ਕਰਦੀ ਗਈ ਹੈ। ਮਤਲਬ ਸਾਡੇ ਜਿਹੜੇ ਦੁਨੀਆ ਦੇ ਬਹੁਤ ਵੱਡੇ ਜਿਹੜੇ ਰਨ ਆਫ ਕੁਝ ਸਾਡੇ India ਦਾ ਜਿਹੜਾ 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 ਸਾਰਾ ਸਿਸਟਮ ਹੈਗਾ ਗੁਜਰਾਤ ਵਿੱਚ ਜਿਹੜਾ, ਉਹ ਸਾਰਾ ਇਸ ਕਿੱਕਰ ਨੇ ਖਾਧਾ। ਇਸ ਤਰ੍ਹਾਂ ਰਾਜਸਥਾਨ ਦਾ ਬਹੁਤ ਵੱਡਾ ਇਲਾਕਾ ਇਸ ਨੇ ਖਾਧਾ, ਇਹ ਕਿੱਕਰ ਨੇ ਕਬਜ਼ਾ ਕੀਤਾ ਆਪਣਾ ਇਸ ਵਲਾਇਤੀ ਕਿੱਕਰ ਨੇ। ਇਸ ਲਈ ਜਿਹੜਾ ਸਾਡਾ ਇਹ ਹੈਗਾ ਸਾਨੂੰ ਸਮਝਣਾ ਪੈਣਾ ਇਸ Aggressive colonizer ਨੂੰ ਅਤੇ ਪਿੰਡ ਪਿੰਡ ਇੱਕ ਮੂਵਮੈਂਟ ਚਲਾ ਕੇ ਇਹਨੂੰ ਹੌਲੀ ਹੌਲੀ ਕੱਢਣਾ ਪੈਣਾ। ਇਹ ਫੇਰ ਦੁਬਾਰਾ ਫੇਰ ਬੇਨਤੀਆਂ ਪ੍ਰਵਾਨ ਕਰਿਓ, ਕਿਉਂਕਿ ਇਹ ਇੰਨੀ ਐ ਨਹੀਂ ਹੈਗਾ ਵੀ ਇਹ ਆਸਾਨੀ ਨਾਲ ਨਿਕਲ ਜੂਗੀ। ਅਤੇ ਸਭ ਤੋਂ ਪਹਿਲਾਂ ਸਾਡੇ ਕੋਲ ਰੁੱਖਾਂ ਦਾ ਸਟਾਕ ਚਾਹੀਦਾ ਨਾਲ ਨੇਟਿਵ ਦਾ, ਉਹ ਆਪਾਂ ਤਿਆਰ ਕਰਕੇ, ਜਿਵੇਂ ਅਸੀਂ ਵੀ ਇਹੀ ਹਮੇਸ਼ਾ ਉਦੋਂ ਕੱਢਦੇ ਹਾਂ ਇਸ ਨੂੰ ਜੋ ਜ਼ਮੀਨਾਂ 'ਚੋਂ ਸਾਡੇ ਕੋਲ ਆਪਦੇ ਕੋਲ ਸਟਾਕ ਰੈਡੀ ਆ। ਸਾਡੇ ਕੋਲ ਜੇ ਦਸ ਲੱਖ ਬੂਟੇ ਸਟਾਕ ਹੈਗਾ ਤਾਂ ਅਸੀਂ ਇਹਨੂੰ ਹੱਥ ਪਾ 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 ਰਹੇ ਹਾਂ, ਮਤਲਬ ਨਹੀਂ ਸਾਨੂੰ ਕੋਈ ਹੱਥ ਪਾਉਣ ਦੀ ਲੋੜ ਨਹੀਂ, ਆਪਾਂ ਐਵੇਂ ਕੱਢ ਕੇ ਬਹਿ ਜਾਈਏ ਉਹਨੂੰ, ਮਤਲਬ ਕਹਿੰਦਾ ਫਿਰ ਮੁੜ ਕੇ ਸਾਡੇ ਕੋਲ ਸਟਾਕ ਲਾਉਣ ਦਾ ਨਾ ਹੋਵੇ। ਇਸ ਲਈ ਜ਼ਿਲ੍ਹਾ ਪ੍ਰਸ਼ਾਸਨਾਂ ਨਾਲ ਪਲੈਨਿੰਗ ਦੀ ਲੋੜ ਆ ਅਤੇ ਥੱਲੇ ਗਰਾਊਂਡ 'ਤੇ ਪੰਚਾਇਤਾਂ ਦੀ ਲੋੜ ਆ, ਥੱਲੇ ਗਰਾਊਂਡ 'ਤੇ ਜਿਹੜੇ ਮਨਰੇਗਾ ਡਿਪਾਰਟਮੈਂਟ ਆ ਉਹਦੀ ਲੋੜ ਆ। ਤਾਂ ਇਹ ਸਾਰਾ ਕਾਰਜ ਇਕੱਠੇ ਮਿਲ ਕੇ ਹੋਣਾ ਇਹਨੂੰ, ਮਤਲਬ ਇਹ ਇਸ ਚੀਜ਼ ਤੋਂ ਨਿਜਾਤ ਪਾਉਣ ਲਈ। ਇਸ ਲਈ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ।
Punjab ਦੀ ਧਰਤੀ ਜਿਹੜੀ ਹੈਗੀ ਆ ਉਹ ਸਾਡੇ ਨੇਟਿਵ ਰੁੱਖਾਂ ਦੀ, ਵਿਰਾਸਤੀ ਰੁੱਖਾਂ ਦੀ ਧਰਤੀ ਸੀਗੀ। ਤਾਂ ਹੁਣ ਅਸੀਂ ਅੱਜ ਤੁਸੀਂ ਤਿੰਨ ਚਾਰ ਸੌ ਕਿਲੋਮੀਟਰ ਸਫ਼ਰ ਜਿਹੜਾ ਤੈਅ ਕੀਤਾ, ਉਹਦੇ ਵਿੱਚ ਸਾਨੂੰ ਕੋਈ ਨੇਟਿਵ ਰੁੱਖ ਨਹੀਂ ਮਿਲਿਆ। ਇਸ ਤੋਂ ਇਲਾਵਾ ਮਤਲਬ ਮਾੜੀਆਂ ਮੋਟੇ ਟਾਵੇਂ ਟਿੱਲੇ ਨਿੰਮਾਂ ਹੋ ਗਿਆ, ਟਾਹਲੀਆਂ ਦਿਖਦੀਆਂ, ਜੰਡ ਦਿਖਦਾ ਮਾੜਾ ਮੋਟਾ ਟਿੰਮ, ਮੰਨ ਲਓ ਹਜ਼ਾਰ ਏਕੜ ਲੰਘ ਗਏ, ਫਿਰ ਇੱਕ ਜੰਡ ਆ ਗਿਆ, ਫਿਰ ਟਾਹਲੀ ਆ ਗਈ। ਮਤਲਬ ਇਹੀ ਇਹੀ ਕੁਛ ਹੈ ਇੱਥੇ, ਮਤਲਬ ਕਹਿੰਦਾ ਇਹ ਸਮਝਣਾ ਪੈਣਾ ਆਪਾਂ ਨੂੰ। ਇਸ ਲਈ ਆਪਾਂ ਨੂੰ ਇਹ ਇਹ ਤੋਂ ਨਿਜਾਤ ਪਾਉਣ ਲਈ ਸਾਨੂੰ ਬਹੁਤ ਵੱਡੇ ਲੈਵਲ ਤੇ ਨੇਟਿਵ ਰੁੱਖਾਂ ਤੇ ਕੰਮ ਕਰਨਾ ਪੈਣਾ, ਵਿਰਾਸਤੀ ਰੁੱਖਾਂ ਤੇ, ਫੇਰ ਜਾ ਕੇ ਮਤਲਬ ਕਹਿੰਦਾ ਇਹ ਇਹ ਜਿਹੜੀ ਇਹ ਤੋਂ ਆਪਣੇ ਤੋਂ ਆਪਾਂ ਕਬਜ਼ੇ ਤੋਂ ਛੁੱਟਾਂਗੇ, ਮਤਲਬ ਇਸ ਇਸ ਵਲਾਇਤੀ ਕਿੱਕਰ ਤੇ, ਕਿਉਂਕਿ ਨੇਟਿਵ, ਕਿਉਂਕਿ ਸਾਡੇ ਨੇਟਿਵ ਨਹੀਂ ਹੈਗੀ ਸਾਡੀ ਇਹ, ਮਤਲਬ ਕਹਿੰਦੇ ਇਨਵੇਸਿਵ ਸਪੀਸ਼ੀਜ਼ ਹੈ। ਇਹ South America ਦੀ ਸਪੀਸ਼ੀਜ਼ ਆ। South America ਦੀ ਸਪੀਸ਼ੀਜ਼ ਨੇ ਇੱਥੇ ਆ ਕੇ ਸਾਡੇ ਤੇ ਕਬਜ਼ਾ ਕੀਤਾ। ਅਠਾਰਾਂ ਸੌ ਸਤੱਤਰ ਵਿੱਚ ਇਹ ਮਤਲਬ ਕਹਿੰਦਾ ਇਹ ਐਂਟਰ ਹੋਈ ਸੀਗੀ, ਇਹ ਬ੍ਰਿਟਿਸ਼ ਲੋਕਾਂ ਨੇ ਲਿਆਂਦੀ ਸਾਡੇ। ਮਤਲਬ ਉਸ ਤੋਂ ਬਾਅਦ ਉੱਨੀ ਸੌ ਸਤੱਤਰ ਵਿੱਚ ਸੈਲੀਬ੍ਰੇਸ਼ਨ ਕੀਤੀ ਕਿ ਵੀ ਸਾਡੇ ਇਹ India ਦੇ ਵਿੱਚ ਸਕਸੈਸਫੁਲ ਹੋਈ ਹੈ। ਤਾਂ ਉਸ ਤੋਂ ਬਾਅਦ ਸਾਨੂੰ ਹੁਣ ਇਹਦਾ ਘਾਣ ਪਤਾ ਲੱਗਿਆ ਵੀ ਇਹਨੇ ਕੀਤਾ ਕੀ ਆ। ਉਸ ਤੋਂ ਉੱਨੀ ਸੌ ਸਤੱਤਰ ਤੋਂ ਬਾਅਦ ਜਦੋਂ ਆਪਾਂ ਹੁਣ ਦੇਖਦੇ ਹਾਂ, ਪਿੱਛੇ ਦਸ ਵੀਹ ਸਾਲਾਂ ਦੇਖੀਏ, ਕਬਜ਼ਾ ਕਰਦੀ ਤੁਰੀ ਆ ਰਹੀ ਹੈ। ਇਸ ਲਈ ਹੁਣ ਸਾਨੂੰ ਸਮਝਣਾ ਪੈਣਾ, ਸਮੇਂ ਦੀ ਲੋੜ ਹੈਗੀ ਆ। ਜਿੰਨੀ ਸਾਰੀ ਵਾਈਲਡ ਲਾਈਫ ਸੈਂਚੁਰੀ ਹੈਗੀਆਂ, ਜਿੰਨੇ ਸਾਡੇ ਰੋਡ ਸਾਈਡ ਹੈਗੇ, ਜਿਹਨੇ ਇਸ ਮੈਂਸ਼ਨ ਕੀਤਾ ਰੋਡ ਦਾ, ਜਿਹਨੇ ਸਾਡੇ ਮਿਲਟਰੀ ਕੰਟੋਨਮੈਂਟ ਏਰੀਆ, ਉਹਨੂੰ ਪਲੈਨਿੰਗ ਤਰੀਕੇ ਨਾਲ ਇਹਨੂੰ ਕੱਢ ਕੇ ਸਟਾਕ ਨੂੰ ਤਿਆਰ ਕਰਕੇ ਆਪਾਂ ਆਪਦੇ ਨੇਟਿਵ ਰੁੱਖ ਲਾਉਣੇ ਪੈਣੇ ਆ। ਧੰਨਵਾਦ ਸਾਰਿਆਂ, ਸਤਿ ਸ਼੍ਰੀ ਅਕਾਲ ਜੀ।